ਸਸ਼ੀ ਕਾਲ ਜੀ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੂੰਗੀ ਕਿ 14 ਦਸੰਬਰ 2024 ਨੂੰ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਅੰਡਰ ਦੀ ਚੇਅਰਮੈਨਸ਼ਿਪ ਆਫ ਸਾਡੇ ਲਰਨਡ ਡਿਸਟ੍ਰਿਕਟ ਐਂਡ ਸੈਸ਼ਨਜ਼ ਅੰਡਰ ਕਮ ਚੇਅਰਮੈਨ ਲੀਗਲ ਸਰਵਿਸਿਜ਼ ਅਥਾਰਟੀ ਸ਼੍ਰੀ ਵਿਰਿੰਦਰ ਅਗਰਵਾਲ ਜੀ ਦੀ ਚੇਅਰਮੈਨ ਅਗਵਾਈ ਹੇਠ ਆਪਾਂ ਲੋਕ ਅਦਾਲਤ ਲਗਾਉਣ ਜਾ ਰਹੇ ਹਾਂ ਜਿਹੜੀ ਕਿ ਲੋਕ ਅਦਾਲਤ ਜ਼ਿਲ੍ਹਾ ਫਿਰੋਜ਼ਪੁਰ ਦੀਆਂ ਕਚੈਰੀਆਂ ਦੇ ਨਾਲ-ਨਾਲ ਸਾਡੇ ਸਬਡਿਵੀਜ਼ਨ ਜ਼ੀਰਾ ਅਤੇ ਗੁਰੂ ਹਰ ਸਾਹਿਬ ਦੇ ਵਿੱਚ ਵੀ ਲੱਗਣਗੀਆਂ ਜਿਸ ਦੇ ਵਿੱਚ ਹਰ ਤਰ੍ਹਾਂ ਦੇ ਦਿਵਾਨੀ ਮਾਮਲੇ ਖਾਸ ਕਰਕੇ ਬੈਂਕਾਂ ਦੀ ਰਿਕਵਰੀ ਦੇ ਮਾਮਲੇ ਲਿੱਤੇ ਜਾਣਗੇ ਜਾਂ ਕਈ ਇਦਾਂ ਦੇ ਮਾਮਲੇ ਫੌਜਦਾਰੀ ਮਾਮਲੇ ਜਿਹਨਰੇ ਕੀ ਜ਼ਿਆਦਾ ਸੀਰੀਅਸ ਆਫੈਂਸ ਨਾ ਹੋ ਕੇ ਸਮਝੌਤਾ ਯੋਗ ਫੌਜਦਾਰੀ ਮਾਮਲੇ ਉਹਨਾਂ ਨੂੰ ਦੀ ਇਸ ਲੋਕ ਅਦਾਲਤ ਦੇ ਵਿੱਚ ਜੜੀ ਐ ਡਿਸਪੋਜ਼ਲ ਕੀਤੀ ਜਾਏਗੀ ਇਸ ਲੋਕ ਅਦਾਲਤ ਦੇ ਵਿੱਚ ਫੈਸਲਾ ਕਰਾਣ ਦਾ ਸਭ ਤੋਂ ਵੱਡਾ ਫਾਇਦਾ ਸਾਨੂੰ ਇਹ ਹੋਊਗਾ ਕਿ ਸਾਡਾ ਬਹੁਤ ਜ਼ਿਆਦਾ ਸਮਾਂ ਬਚੇਗਾ ਤੇ ਜਿੰਨੀ ਵੀ ਅੱਜ ਤੱਕ ਆਪਾਂ ਲੋਕ ਆਪਣੇ ਲਿਟੀਗੇਸ਼ਨ ਦੇ ਵਿੱਚ ਜਾਂ ਕੋਰਟ ਫੀ ਦਿੱਤੀ ਹੁੰਦੀ ਹੈ ਉਹ ਸਾਰੀ ਤੁਹਾਨੂੰ ਐਜ਼ ਇਟ ਇਜ਼ ਜਿੰਨੀ ਵੀ ਲੱਗੀ ਹੈ ਉਹ ਵਾਪਸ ਹੋ ਜਾਏਗੀ ਤਾਂ ਮੇਰੀ ਸਾਰਿਆਂ ਨੂੰ ਇਹ ਹੀ ਅਪੀਲ ਹੈ ਕਿ ਵੱਧ ਤੋਂ ਵੱਧ ਲੋਕ ਅਦਾਲਤ 14 12 2024 ਨੂੰ ਜੋ ਕਿ ਜ਼ਿਲ੍ਹਾ ਕਚੈਰੀਆਂ ਫਰੋਜ਼ਪੁਰ ਦੇ ਵਿੱਚ ਤੇ ਉਸ ਦੇ ਨਾਨ ਲਾਲ ਜੀਰਾ ਤੇ ਗੁਰੂ ਹਰ ਸਾਹਿਬ ਦੇ ਵਿੱਚ ਲੱਗ ਰਹੀ ਹੈ ਵੱਧ ਤੋਂ ਵੱਧ ਹਿੱਸਾ ਲਓ ਆਪਣੇ ਵੱਧ ਤੋਂ ਵੱਧ ਕੇਸ ਉਸ ਦੇ ਵਿੱਚ ਲਗਾਓ ਤਾਂ ਕਿ ਲੋਕਾਂ ਦੇ ਕੇਸਾਂ ਦਾ ਜ਼ਿਆਦਾ ਤੋਂ ਜ਼ਿਆਦਾ ਨਿਪਟਾਰਾ ਹੋ ਸਕੇ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਤੇ ਸਸਤਾ ਨਿਆਂ ਮਿਲ ਸਕੇ ਧੰਨਵਾਦ